ਜੂਨ ਦਾ ਮਹੀਨਾ ਯਾਨੀ ਕਿ ਸਮਰ ਵਕੇਸ਼ਨ, ਸਕੂਲ ਬੰਦ ਹੋਣ ਕਰਕੇ ਸਾਡਾ ਕੰਮ ਵੀ ਘੱਟ ਜਾਂਦਾ ਹੈ ਅਤੇ ਇੰਨੀ ਗਰਮੀ ਵਿੱਚ ਕੌਣ ਆਵੇਗਾ ਸਮਾਨ ਲੈਣ? ਸਾਰੀ ਮਾਰਕੀਟ ਤਾਂ ਖਾਲੀ ਪਈ ਆ। ਬਿਨਾਂ ਕਸਟਮਰ ਤੋਂ ਦੁਕਾਨ 'ਤੇ ਬੈਠਣਾ, ਉਫ, ਮੈਂ ਤਾਂ ਸੱਚਮੁੱਚ ਬੋਰ ਹੋ ਜਾਂਦੀ ਹਾਂ। ਫਿਰ ਮੈਨੂੰ ਇੱਕ ਗੱਲ ਯਾਦ ਆਈ। ਕੁਝ ਦਿਨ ਪਹਿਲਾਂ ਅਸੀਂ ਇੱਕ ਨਿੰਬੂ ਦਾ ਪੌਦਾ ਘਰ ਲੈ ਕੇ ਆਏ ਸੀ ਅਤੇ ਨਰਸਰੀ ਵਾਲੇ ਅੰਕਲ ਜੀ ਨੇ ਕਿਹਾ ਸੀ ਕਿ ਇਸ ਨੂੰ ਵੱਡੇ ਗਮਲੇ 'ਚ ਹੀ ਲਗਾਇਓ, ਪਰ ਸਾਡੇ ਕੋਲ ਤਾਂ ਛੋਟਾ ਹੀ ਗਮਲਾ ਸੀ। ਫਿਰ ਮੈਂ ਆਪਣੇ ਹਸਬੈਂਡ ਜੀ ਨੂੰ ਕਿਹਾ ਕਿ ਇੱਕ ਵੱਡਾ ਗਮਲਾ ਲਿਆ ਕੇ ਆਓ, ਪਰ ਹਸਬੈਂਡ ਜੀ ਦੇਖੋ, ਕਬਾੜ ਵਾਲੀ ਸ਼ੋਪ ਤੋਂ ਇੱਕ ਪਲਾਸਟਿਕ ਦਾ ਡਰੰਮ ਲੈ ਕੇ ਆਏ। ਸੱਚੀ ਇਹਦੀ ਹਾਲਤ ਬਹੁਤ ਖਰਾਬ ਸੀ। ਫਿਰ ਇੱਕ ਆਈਡੀਆ ਆਇਆ ਅਤੇ ਮੈਂ ਆਪਣੇ ਹਸਬੈਂਡ ਨੂੰ ਕਿਹਾ ਕਿ ਤੁਸੀਂ ਇਸ ਨੂੰ ਪੇਂਟ ਕਰਕੇ ਸੋਹਣਾ ਜਿਹਾ ਬਣਾ ਦਿਓ। ਮੇਰੇ ਹਸਬੈਂਡ ਨੇ ਇਸ ਨੂੰ ਪੇਂਟ ਕਰਨਾ ਸਟਾਰਟ ਕਰ ਦਿੱਤਾ। ਪੇਂਟ ਕਰਦੇ ਕਰਦੇ ਟਾਈਮ ਦਾ ਵੀ ਪਤਾ ਨਹੀਂ ਲੱਗਾ ਅਤੇ ਕਦੋਂ ਸ਼ਾਮ ਹੋ ਗਈ। ਫਿਰ ਅਚਾਨਕ ਹੀ ਬਲੈਕ ਆਊਟ ਹੋ ਗਿਆ ਅਤੇ ਸਾਇਰਨ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਜਲਦੀ ਹੀ ਦੁਕਾਨ ਬੰਦ ਕਰਕੇ ਅਸੀਂ ਆਪਣੇ ਘਰ ਵਾਪਿਸ ਆ ਗਏ। ਫਿਰ ਅਗਲੇ ਦਿਨ ਫਾਈਨਲੀ ਪੇਂਟ ਕਰਕੇ ਰੈਡੀ ਹੋ ਚੁੱਕਿਆ। ਹੁਣ ਇਹ ਕਿਸੇ ਗਮਲੇ ਨਾਲੋਂ ਘੱਟ ਨਹੀਂ ਲੱਗ ਰਿਹਾ ਅਤੇ ਮੈਨੂੰ ਇਹ ਤਾਂ ਬਹੁਤ ਹੀ ਪਸੰਦ ਆਇਆ। ਜੇਕਰ ਤੁਹਾਨੂੰ ਵੀ ਇਹ ਸੋਹਣਾ ਲੱਗਾ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਵਿੱਚ ਦੱਸੋ ਕਿ ਇਹ ਤੁਹਾਨੂੰ ਕਿੱਦਾਂ ਦਾ ਲੱਗਾ। ਫਿਰ ਦੁਕਾਨ ਵਧਾ ਕੇ ਅਸੀਂ ਇਸ ਡਰਮ ਨੂੰ ਘਰ ਲੈ ਆਏ। ਅਗਲੇ ਦਿਨ ਅਸੀਂ ਡਰਮ ਵਿੱਚ ਪਾਉਣ ਲਈ ਬਹੁਤ ਸਾਰੀ ਮਿੱਟੀ ਲੈ ਕੇ ਆਏ। ਥੋੜ੍ਹੀ ਮਿੱਟੀ ਇਸ ਏਰੀਆ ਵਿੱਚ ਵੀ ਪਈ ਹੋਈ ਸੀ, ਇਹ ਵੀ ਇਸਤੇਮਾਲ ਕੀਤੀ ਗਈ ਅਤੇ ਬਹਾਨੇ ਨਾਲ ਇੱਥੋਂ ਦੀ ਵੀ ਸਫਾਈ ਹੋ ਗਈ। ਖਾਦ ਦੇ ਤੌਰ 'ਤੇ ਮੈਂ ਇਸ ਵਿੱਚ ਗੋਹਾ ਅਤੇ ਰੇਤ ਵੀ ਮਿਲਾ ਦਿੱਤੀ ਤਾਂ ਕਿ ਪੇ ਪੌਦੇ ਦੀ ਗਰੋਥ ਚੰਗੀ ਹੋਵੇ ਅਤੇ ਫਲ ਵੀ ਜ਼ਿਆਦਾ ਅਤੇ ਵਧੀਆ ਲੱਗੇ। ਸੱਚ ਦੱਸਾਂ ਤਾਂ ਛੱਤ 'ਤੇ ਬਹੁਤ ਧੁੱਪ ਸੀ ਅਤੇ ਜਿਹਦੇ ਨਾਲ ਮੈਨੂੰ ਗਰਮੀ ਬਹੁਤ ਲੱਗ ਰਹੀ ਸੀ ਅਤੇ ਮੈਨੂੰ ਤਾਂ ਉਹਨਾਂ 'ਤੇ ਬਹੁਤ ਤਰਸ ਆਉਂਦਾ ਜੋ ਇੰਨੀ ਧੁੱਪ ਵਿੱਚ ਦਿਹਾੜੀ ਕਰਦੇ ਨੇ। ਜਿੰਨੀ ਮਿੱਟੀ ਅਸੀਂ ਲੈ ਕੇ ਆਏ ਸੀ, ਉਹ ਕਾਫੀ ਨਹੀਂ ਸੀ, ਇਸ ਕਰਕੇ ਮੈਂ ਆਪਣੇ ਹਸਬੈਂਡ ਨੂੰ ਹੋਰ ਮਿੱਟੀ ਲਿਆਉਣ ਲਈ ਕਿਹਾ। ਹਸਬੈਂਡ ਜੀ ਮਿੱਟੀ 'ਤੇ ਲੈ ਆਏ ਅਤੇ ਹੁਣ ਫਾਈਨਲੀ ਜਿੰਨੀ ਮਿੱਟੀ ਦੀ ਸਾਨੂੰ ਜ਼ਰੂਰਤ ਸੀ, ਉਹ ਸਾਡੇ ਕੋਲ ਹੋ ਚੁੱਕੀ ਹੈ। ਸੋ ਮੈਂ ਫਾਈਨਲੀ ਨਿੰਬੂ ਦਾ ਪੌਦਾ ਡਰਮ ਵਿੱਚ ਰੱਖ ਦਿੰਦੀ ਹਾਂ ਅਤੇ ਹੁਣ ਇਹ ਡਰਮ ਵਿੱਚ ਲੱਗ ਚੁੱਕਿਆ ਹੈ ਅਤੇ ਸ਼ਾਇਦ ਹੁਣ ਪੌਦਾ ਵੀ ਬਹੁਤ ਖੁਸ਼ ਹੋਣਾ।
ਅੱਛਾ।
ਅਤੇ ਹੁਣ ਜਿਹੜੀ ਮੈਂ ਐਕਸਟਰਾ ਮਿੱਟੀ ਮੰਗਵਾਈ ਸੀ, ਉਹ ਵੀ ਮੈਂ ਡਰਮ ਵਿੱਚ ਭਰ ਦਿੰਦੀ ਹਾਂ ਤਾਂ ਜੋ ਪੂਰੀ ਤਰ੍ਹਾਂ ਪੌਦੇ ਨੂੰ ਸਪੋਰਟ ਮਿਲ ਜਾਵੇ ਅਤੇ ਡਰਮ ਵੀ ਪੂਰੀ ਤਰ੍ਹਾਂ ਭਰ ਜਾਵੇ। ਸੋ ਹੁਣ ਮਿੱਟੀ ਦੇ ਨਾਲ ਡਰਮ ਤਾਂ ਪੂਰੀ ਤਰ੍ਹਾਂ ਭਰ ਚੁੱਕਿਆ ਸੀ। ਹੱਥ ਨਾਲ ਮੈਂ ਇਸ ਦੀ ਮਿੱਟੀ ਨੂੰ ਕਰ ਲਿਆ ਸੈੱਟ ਅਤੇ ਮਿੱਟੀ ਦੇ ਲੈਵਲ ਨੂੰ ਕਰ ਲਿਆ ਪ੍ਰੋਪਰ ਅਤੇ ਜਿਸ ਇਸ ਵਿੱਚ ਜੋ ਵੀ ਐਕਸਟਰਾ ਕੂੜਾ ਕਰਕਟ ਸੀ, ਉਸ ਨੂੰ ਮੈਂ ਹੱਥ ਨਾਲ ਬਾਹਰ ਕੱਢ ਦਿੱਤਾ। ਫਾਈਨਲੀ ਪੌਦਾ ਤਾਂ ਲੱਗ ਚੁੱਕਿਆ ਅਤੇ ਮੈਨੂੰ ਇਹ ਦੇਖ ਕੇ ਬਹੁਤ ਖੁਸ਼ੀ ਹੋਈ, ਪਰ ਹੱਥਾਂ ਦੇ ਕੰਡੇ ਤਾਂ ਬਹੁਤ ਚੁੱਭੇ ਸੀ। ਇੰਨਾ ਕੁ ਤਾਂ ਬਣਦਾ ਵੀ ਸੀ, ਆਖਰ ਨਿੰਬੂ ਵੀ ਤਾਂ ਮੈਂ ਹੀ ਖਾਣੇ ਇਸਦੇ। ਫਿਰ ਮੈਂ ਦੇ ਦਿੱਤਾ ਨਿੰਬੂ ਦੇ ਬੂਟੇ ਨੂੰ ਥੋੜ੍ਹਾ ਜਿਹਾ ਪਾਣੀ ਅਤੇ ਚਲੋ ਜੀ, ਅੱਜ ਦੀ ਖਤਮ ਕਰਦੇ ਹਾਂ ਕਹਾਣੀ। ਜੇਕਰ ਬਲੌਗ ਚੰਗਾ ਲੱਗਾ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। Bye bye.